ਹੋਰ ਹੀ ਜੱਬ ਕਰਤਾ ਕੰਜਰ ਤੇ। ਉਹ ਇਹਨਾਂ ਦਾ ਇੰਨਾ ਸੁੱਖ ਤਾਂ ਸਹਾਰਾ ਵੀ ਨਹੀਂ ਵੀ ਮੰਜਾ ਮੁੰਜਾ ਹੀ ਡਾਲ ਗਏ। ਇੰਨੀ ਗਰਮੀ ਆ, ਉੱਤੋਂ ਲਹੂ ਪੀ ਰੱਖਿਆ ਯਾਰ ਇਹਨਾਂ ਨੇ। ਪਤਾ ਨਹੀਂ ਕੀ ਸ਼ਾਨ ਘਟਦੀ ਇਹਨਾਂ ਦੀ, ਇਹ ਮੰਜਾ ਡਾਲ ਲੈਣਗੇ। ਉਹ ਪਾਣੀ ਦਾ ਗਲਾਸ ਲੈ ਇੱਥੋਂ।
ਆਂਦੇ ਡੈਡੀ।
ਲਿਆ। ਉਧਰ ਹੀ ਮਾਂ ਕਿੱਧਰ ਗਈ ਆ ਓਏ?
ਇੱਧਰ ਨੂੰ ਗਈ ਆ।
ਕਿਹਦੇ ਗਈ ਆ?
ਪਤਾ ਨਹੀਂ, ਉਹਨੂੰ ਵੀ ਨਹੀਂ ਦੱਸ ਕੇ ਗਈ।
ਆ ਬਾਈ ਤਾਲਾ ਮੈਂ ਤਾਲੇ ਪਾ ਲਈਆਂ, ਦੱਤ ਕੇ ਵੀ ਨਹੀਂ ਦਾਨਾ ਕਿਧਰੇ। ਕਿੱਥੇ ਵਗ ਗਿਆ ਤੀ ਵੇ? ਦੱਤ ਕਿਤੇ ਵਗਦੇ ਕਰ, ਮੈਂ ਤਾਲੇ ਪਾ ਲਈ ਆ। ਕਦੇ ਕਿਹਨੂੰ ਪੁੱਤ, ਕਦੇ ਕਿਹਨੂੰ ਪੁੱਤ। ਮਲ ਪੁੱਤ ਦੱਤ ਦਿਆ ਕਰ ਘਰੇ ਵੀ ਮੈਂ ਬਲਾਨੇ ਘਰੇ ਦਾਨਾ।
ਉਹ ਕਿੱਥੇ ਜਾਣਾ ਸੀ, ਉਹਨਾਂ ਦੇ ਵਗ ਗਿਆ ਸੀਗਾ ਲੀਲੀ ਕੇ, ਉਹਨਾਂ ਦੇ ਤਾਂ ਬੜਾ ਜੱਬ ਪੈ ਗਿਆ।
ਹਾਏ ਵੇ ਹਾਏ, ਤੀ ਹੋ ਗਿਆ ਤੀ ਵੇ?
ਓਏ ਹੋਣਾ ਕੀ ਸੀ ਯਾਰ, ਬਸ ਪੁੱਛਣ ਦਾ ਫਾਇਦਾ ਹੀ ਨਹੀਂ ਕੋਈ।
ਦੱਤ ਤਾਂ ਦੇ ਕੀ ਹੋ ਗਿਆ ਤੀ?
ਓਏ ਉਹਨੇ ਸੌਦੇ ਪੱਤੇ ਨੂੰ ਪੈਸੇ ਦੇਤੇ।
ਹਾਂ।
ਉਹ ਮੈਡਮ ਸੂਟ ਹੀ ਚੱਕ ਲਈ ਲੈ।
ਹਾਏ ਵੇ, ਇੰਨਾ ਕੁ ਤੂੰ ਉਹਦੇ ਫਿਰ ਇੰਨੇ ਵੀ ਤੇ ਤੁੱਤਤੀ ਹੈ, ਕਿੰਨਾ ਤੂੰ ਤੁੱਤੀ ਵੇ?
ਬਾਲੀ ਕੁੱਟੀ ਨਹੀਂ ਆਇਆ ਜਾ।
ਦੱਤ ਦੇ ਕਿੰਨਾ ਤਾਂ?
ਉਹ ਕਿਵੇਂ ਦੱਸਾਂ ਹੁਣ ਤੈਨੂੰ ਮੈਂ?
ਦੇ ਮੈਂ ਦੱਤ ਦੇ ਹੁੰਦੇ ਆ।
ਉਹ ਪੁੱਛਣ ਦਾ ਫਾਇਦਾ ਹੀ ਨਹੀਂ ਕੋਈ।
ਤੇ ਪਹਿਲੇ ਦੱਤ ਦੇ ਮਾੜਾ ਮੋਟਾ ਮੈਨੂੰ ਵੀ ਦੱਤ ਦੇ, ਜੇ ਮੈਨੂੰ ਪਹਿਲੇ ਤਾਂ ਹੁੰਦਾ ਤੇ ਮੈਂ ਨਾ ਉਧਰ ਵਗਦਾ ਦੀ ਤੇ ਆਉਂਦੀ, ਮੈਂ ਦੇ ਪਤਾ ਤਤਾ ਲਿਆਉਂਦੀ।
ਉਹ ਜਾਣ ਦਾ ਫਾਇਦਾ ਨਹੀਂ, ਉਹਨੇ ਬਾਲੀ ਕੁੱਟੀ। ਓਏ ਇਹਦੀ ਮੈਂ ਤਾਂ ਉਹੀ ਵਗ ਗਿਆ। ਚੱਲ ਮੈਂ ਕਿਹਾ ਯਾਰ, ਮੈਂ ਕਿਹਾ ਰੌਲਾ ਜਿਹਾ ਕੀ ਪਈ ਜਾਂਦਾ, ਮੈਂ ਉਧਰ ਹੀ ਲੰਘਿਆ ਆਉਂਦਾ ਸੀਗਾ।
ਤੇ ਪੇਲ ਵੀ?
ਫੇਰ ਕੀ, ਜਦੋਂ ਮੈਂ ਗਿਆ ਉਹ ਤਾਂ ਲਹੂ ਨਿਕਲੀ ਜਾਵੇ, ਬਾਲੀ ਕੁੱਟੀ।
ਤੂੰ ਤਾਂ ਵੀ ਤੇ ਕੁੱਤੀ ਤੇ।
ਹੋਰ ਤੇ ਮੰਨ ਲਾ, ਮੇਰੀ ਗੱਲ ਸੁਣ ਲਾ।
ਹਾਂ।
ਦਿੱਤੇ ਉਹਨੂੰ ਸੌਦੇ ਪੱਟੇ ਪੱਤੇ ਨੂੰ ਪੈਸੇ, ਚੱਕ ਲਈ ਸੂਟ ਮੈਡਮ।
ਹਾਂ। ਤੇ ਪੇਲ ਕੀ ਤੇ ਤੂੰ ਤੇ ਲਿਆਂਦੇ ਆ?
ਓਏ ਉਹਨੇ ਵੀ ਫੜ ਕੇ ਕਿਸੇ ਤੋਂ ਲਿਆ ਕੇ ਦਿੱਤੇ ਸੀ, ਉਹਦੇ ਕੋਲੇ ਕਿਹੜਾ ਵਿਚਾਰੇ ਕੋਲੇ ਪਏ ਸੀਗੇ, ਉਹਦਾ ਦਿਹਾੜੀ ਵਾਲਾ ਬੰਦਾ।
ਉਹ ਬੰਦਿਆਂ ਦੇ ਤਾਂ ਦਿਮਾਗ ਤੇ ਦਲ ਹੋਏ ਹੁੰਦੇ ਆ, ਤੇ ਬੁੜੀਆਂ ਤੂਤ ਲਿਆਉਣੀਆਂ, ਹੋਰ ਕੀ ਲਿਆਉਣਾ?
ਲੈ ਫਿਰ ਬੁੜੀ ਨੂੰ ਦੇਖਣਾ ਵੀ ਚਾਹੀਦਾ, ਬੁੜੀ ਦੀ ਉਹਦੇ ਚ ਪੂਰੀ ਗਲਤੀ ਆ।
ਤੂੰ ਤਦ ਬਲੇ ਮੈਨੂੰ ਤਾਂ ਦੱਤ ਵੀ ਤੇ ਮੈਂ ਤੁੱਤੀ ਵੀ।
ਹੂੰ। ਉਹ ਬਾਲੀ ਕੁੱਟੀ, ਫਾਇਦਾ ਹੀ ਨਹੀਂ ਕੋਈ ਪੁੱਛਣ ਦਾ।
ਤੇ ਦੱਤ ਦੇਂਗਾ ਤੇ ਬੇਲ ਕਿਉਂ ਦੂਆ?
ਹੁਣ ਪੁੱਛ ਕੀ ਰਹੇਂਗੀ ਫਿਰ?
ਦੱਤ ਮੈਨੂੰ ਨਹੀਂ ਪਤਾ ਤੇ ਮੈਂ ਤੁੱਤੀ ਤੀ ਪਹਿਲਾਂ।
ਖੜ ਜਾ ਫਿਰ, ਬਹਿ ਜਾ, ਮੈਂ ਆਉਣਾ।
ਉਹ ਦੱਤ ਨੂੰ ਤੈਨੂੰ ਦੱਤ ਤੀ ਉਹ ਦੂਆ।
ਖੜ ਜਾ ਫਿਰ।
ਦੱਤ ਦਾ ਹੀ ਨਹੀਂ ਕਹਿੰਦਾ ਲੈ। ਵੀ ਦੱਤ ਦੇ ਕੀ ਕੀ ਮਾਲਿਆ ਤੇ ਕੀ ਨਹੀਂ ਮਾਲਿਆ ਤੂੰ ਉਹਦੇ ਤੇ ਤੁੱਤੀ ਦੱਤ ਦੇ ਹੁਣ ਤੁੱਤੀ ਦੇ ਉੱਤੇ ਤਰੀ ਜਾਂਦਾ ਵੀ ਤੂੰ ਦੱਤ ਦੇ ਤੀ ਮਾਲਿਆ ਉਹਦੇ। ਹੁਣ ਪਤਾ ਨਹੀਂ ਕੀ ਮੀਡੀਆ ਵਾਲਾ ਲਿਆ ਹੋਵੇ ਦੱਤਣ ਵਾਸਤੇ।
ਦੱਸਾਂ ਕਿਵੇਂ ਕੁੱਟੀ ਸੀ?
ਦੱਤ ਦੇ ਹੁਣ ਕਦੋਂ ਦੀ
ਆਇਆ ਕੁੱਟੀ ਸੀ। ਲੱਤ ਤੋੜੀ ਸੀ, ਫੜ ਜਾ।
ਆਏ ਵੇ।
ਖੜ ਜਾ।
ਆਏ ਵੇ
ਓ ਓ
ਬੇ ਬਾਤ ਹੋਤੀ। ਬੇ ਮੇਰੀ ਬਾਤ ਹੋਤੀ ਵੇ।
ਬਾਂਹ ਟੁੱਟ ਗਈ?
ਬਾਤ ਟੁੱਟ ਗਈ।
ਓ ਹੋ ਹੋ ਹੋ।
ਬੇ ਬਾਤ ਹੋਤੀ।
ਸੱਚੀ? ਹਟੀ ਨਹੀਂ ਤੂੰ ਵੀ ਪੁੱਛਣੋਂ, ਹਟੀ ਨਹੀਂ ਪੁੱਛਣੋਂ। ਮੈਂ ਤੈਨੂੰ ਕਹੀ ਨਹੀਂ ਨਾ ਪੁੱਛ।
ਬੇ ਮੈਂ ਤੈਨੂੰ ਆਤਾ ਨਹੀਂ ਆਖਦੀ।
ਹਟੀ ਨਹੀਂ ਤੂੰ ਵੀ, ਮੈਂ ਤੈਨੂੰ ਕਹੀ ਨਹੀਂ ਨਾ ਪੁੱਛ, ਨਾ ਪੁੱਛ, ਹਟੀ ਨਹੀਂ ਤੂੰ।
ਬੇ ਮੈਂ ਤੈਨੂੰ ਆਖਿਆ ਤੇ ਆਏ ਨਹੀਂ ਆਖਿਆ ਤੀ। ਬੇ ਮੇਰੀ ਬਾਤ ਹੋਤੀ ਵੇ ਤੂੰ।
ਜਾ ਪਾਣੀ ਲਿਆ ਉਹ ਚੱਕ ਕੇ, ਜਾ ਪਾਣੀ ਲਿਆ, ਪਾਣੀ। ਸੱਚੀ ਬੱਜਾ?
ਬਾਤ ਹੋਤੀ ਵੇ ਹੋਰ।
ਸੱਚੀ? ਅੱਛਾ ਜੀ।
ਬੇ ਮੈਂ ਤੈਨੂੰ ਕੰਦਲਾਏ ਤਾਂ ਨਹੀਂ ਆਖਿਆ
ਤਾਂ ਫਿਰ ਗਲਤੀ ਹੋ ਗਿਆ ਕੰਮ।
ਬੇ ਮੇਰੀ ਬਾਤ ਹੋਤੀ ਵੇ।
ਲੈ ਲੈ ਪਾਣੀ ਪੀ ਲੈ। ਓਏ ਆ ਤਾਂ ਜੱਬ ਹੀ ਹੋ ਗਿਆ ਖੜਾ।
ਬੇ ਮੈਂ ਤੈਨੂੰ ਆਏ ਨਹੀਂ ਆਤੇ ਤੇ ਵੀ ਮੈंने ਆਏ ਕੁੱਤ ਕੇ ਲੱਤ ਦੇ।
ਉਹ ਫਿਰ ਜੇ ਤੂੰ ਹਟੀ ਨਹੀਂ, ਪਰ ਮੈਂ ਦੱਸਣਾ ਹੀ ਪਿਆ।
ਬੇ ਮੈਂ ਤਾਂ ਤੈਨੂੰ ਆਏ ਕਿਤੇ ਵੀ ਮੈंने ਆਏ ਲੱਤ ਦੇ ਵੀ ਕੀ ਮਾਰ ਲਿਆ ਤੇ ਉਹਦੇ।
ਤੇ ਫਿਰ ਉਹਨੇ ਲੱਪੜਾਂ ਨਾਲ ਵੀ ਕੁੱਟੀ, ਲੱਤਾਂ ਨਾਲ ਵੀ ਕੁੱਟੀ ਸੀ, ਘੋੜਾ ਵੀ ਮਾਰਿਆ ਸੀ।
ਤਾਰੇ ਹੁਣ ਲੁੱਟ ਗਿਆ ਤੋਤੀ ਬਾਹ ਮੈਨੀ ਸਾਰੇ ਲੁੱਟ ਗਿਆ ਹੁਣ।
ਪੈ ਜਾ, ਪੈ ਜਾ, ਆਰਾਮ ਕਰ ਲੈ। ਪੈ ਜਾ, ਪੈ ਜਾ।
ਤੋੜ ਕੇ ਲੱਤ ਤੇ ਬਾਹ ਮੇਰੀ।
ਉਹ ਕੁਛ ਨਹੀਂ ਹੁੰਦਾ, ਫਿਰ ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ।
ਉਹ ਲੋਤੀ ਮੇਰਾ ਦਲ ਹੁੰਦਾ ਭੁੱਖਾ ਬੈਠਾ ਦਾ।
ਚੱਲ ਮੈਂ ਬਣਾਉਣਾ ਰੋਟੀ ਫਿਰ, ਚੰਗਾ।
ਬਣਾ ਲੋਤੀ।
ਪੂਰੀ ਜੱਬ ਕਰ ਲਿਆ ਖੜਾ, ਪੂਰੀ ਜੱਬ ਖੜਾ ਕਰ ਲਿਆ ਯਾਰ। ਮੈਨੂੰ ਤਾਂ ਰੋਟੀ ਵੀ ਨਹੀਂ ਚੱਜ ਨਾਲ ਬਣਾਉਣੀ ਆਉਂਦੀ। ਕਿਸੇ ਦੀ ਲੜਾਈ, ਕਿਸੇ ਦਾ ਝਗੜਾ, ਮੋਟੇ ਦਿਮਾਗ ਦਾ ਤਾਂ ਮੈਂ ਆ ਯਾਰ। ਇਹਦੀ ਸੰਨ ਵਿਚਾਲੇ ਬਾਂਹ ਊਂ ਹੀ ਟੁੱਟ ਗਈ, ਆਪ ਨੂੰ ਜੱਬ ਖੜਾ ਹੋ ਗਿਆ। ਬੁੜੀ ਬਿਨਾ ਕਿਹੜੀਆਂ ਰੋਟੀਆਂ ਯਾਰ। ਆਹ ਤਾਂ ਜੱਬ ਪੂਰੀ ਕਰ ਲਿਆ ਖੜਾ ਜਾਨ ਨੂੰ।
ਡੈਡੀ, ਰੋਟੀਆਂ ਹੀ ਨਾ ਕੱਚੀਆਂ ਰੱਖਦੀ।
ਉਹ ਜੈਰੀਆਂ ਬਣ ਗਈਆਂ, ਚੁੱਪ ਕਰਕੇ ਖਾ ਲਈ।
ਦੇ ਨੇ ਲੋਤੀਆਂ ਤੱਤੀਆਂ ਬਣਾ ਤੀਆਂ ਨਾ ਤੇ ਇਹਦੀ ਲੱਤ ਤੋੜਦੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇ ਸਾਡੀ ਵੀਡੀਓ ਘੈਂਟ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।